ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G DP ਤੋਂ। ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਡੇ ਤੱਕ ਹਰ ਤਰ੍ਹਾਂ ਦੀ ਖਬਰ ਤੇ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਅੱਜ ਫੇਰ ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਆ। ਉਹ ਇਨਫੋਰਮੇਸ਼ਨ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਈ ਹੋਵੇਗੀ ਕਿ Airport ਦੇ ਉੱਤੇ ਕਦੇ ਵੀ ਇਸ ਤਰ੍ਹਾਂ ਦੇ ਸ਼ਬਦ ਨਾ ਬੋਲੋ ਤਾਂ ਕਿ ਤੁਸੀਂ ਸੁਰੱਖਿਅਤ ਆਪਣੀ ਜਗ੍ਹਾ ਦੇ ਉੱਤੇ ਜਾ ਸਕੋ। ਤਾਂ ਦੱਸ ਦਈਏ ਕਿ Airport ਦੇ ਉੱਤੇ ਇਸ ਤਰ੍ਹਾਂ ਦੇ ਸ਼ਬਦ ਬੋਲਣ ਦੇ ਨਾਲ ਤੁਹਾਡੀ ਇਨਕੁਆਇਰੀ ਹੋ ਸਕਦੀ ਹੈ ਤੇ ਉਸ ਇਨਕੁਆਇਰੀ ਤੋਂ ਬਾਅਦ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਉਹ ਸ਼ਬਦ ਕੀ ਹਨ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰ ਲੈਂਦੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਭਾਰਤੀ ਲੋਕ ਜਾਂ ਪੰਜਾਬ ਦੇ ਲੋਕ ਬਾਹਰ ਦੇ ਮੁਲਕਾਂ ਦਾ ਰੁਖ ਕਰਦੇ ਰਹਿੰਦੇ ਆ ਤੇ ਇੱਧਰ ਤੋਂ ਉੱਧਰ ਜਾਂਦੇ ਰਹਿੰਦੇ ਨੇ, ਤਾਂ Airport ਤੋਂ ਹੀ ਬਾਈ ਏਅਰ ਫਲਾਈਟ ਲੈ ਕੇ ਆਪਾਂ ਬਾਹਰਲੇ ਮੁਲਕਾਂ ਦਾ ਰੁਖ ਕਰਦੇ ਹਾਂ। ਪਰ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੇ ਪੰਜਾਬ ਤੋਂ ਦਿੱਲੀ ਜਾਂ ਦਿੱਲੀ ਤੋਂ ਬੰਬੇ ਵਾਲੀ ਸਾਈਡ ਤੇ ਵੀ ਜਾਣ ਵਾਸਤੇ ਲੋਕਲ ਫਲਾਈਟਾਂ ਲੈ ਕੇ ਵੀ ਆਪਣਾ ਜਿਹੜਾ ਆ ਰਸਤਾ ਤੈਅ ਕਰਦੇ ਹਾਂ ਤੇ ਆਪਣੀ ਮੰਜ਼ਿਲ ਤੱਕ ਪਹੁੰਚਦੇ ਹਾਂ। ਇਸ ਦੇ ਲਈ ਸਾਨੂੰ Airport ਤੇ ਜ਼ਰੂਰ ਜਾਣਾ ਪੈਂਦਾ ਹੈ ਕਿਉਂਕਿ Airport ਤੋਂ ਹੀ ਸਾਨੂੰ ਫਲਾਈਟ ਮਿਲਦੀ ਹੈ। ਪਰ Airport ਤੇ ਜਾ ਕੇ ਸਾਨੂੰ ਕਦੇ ਵੀ ਇਹ ਸ਼ਬਦ ਨਹੀਂ ਬੋਲਣੇ ਚਾਹੀਦੇ ਕਿਉਂਕਿ ਇਹਨਾਂ ਸ਼ਬਦਾਂ ਦੇ ਕਰਕੇ ਤੁਹਾਨੂੰ ਹੋ ਸਕਦੀ ਹੈ ਪਰੇਸ਼ਾਨੀ, ਨਾਲ ਦੀ ਨਾਲ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਤੇ ਦੋਸਤੋ, ਉਹ ਸ਼ਬਦ ਇਹ ਹਨ ਕਿ ਜਦੋਂ ਵੀ ਤੁਸੀਂ Airport ਤੇ ਜਾਂਦੇ ਹੋ ਤੇ ਸਿਕਿਉਰਿਟੀ ਚੈਕਿੰਗ ਦੇ ਟਾਈਮ ਅਗਰ ਤੁਸੀਂ ਆਪਣੀ ਸਿਕਿਉਰਿਟੀ ਦੇ ਲਈ ਆਪਣੀ ਚੈਕਿੰਗ ਕਰਵਾ ਰਹੇ ਹੋ ਤਾਂ ਉਸ ਸਮੇਂ ਸਿਕਿਉਰਿਟੀ ਵਾਲੇ ਦੇ ਸਾਹਮਣੇ ਖਿੰਝ ਕੇ ਨਹੀਂ ਬੋਲਣਾ ਤੇ ਖਿੰਝ ਕੇ ਬੋਲਦੇ ਸਮੇਂ ਕਦੇ ਵੀ ਇਹ ਲਫ਼ਜ਼ ਨਹੀਂ ਕਹਿਣਾ ਵੀ ਲੈ ਬਾਈ, ਇਹਦੇ 'ਚ ਕਿਹੜਾ ਬੰਬ ਆ, ਕਿਉਂਕਿ ਕਈ ਵਾਰੀ ਅਸੀਂ ਕੀ ਕਰਦੇ ਆ ਕਿ ਖਿੰਝ ਜਾਂਦੇ ਆ ਤੇ ਖਿੰਝ ਕੇ ਬੋਲ ਦਿੰਦੇ ਆ ਵੀ ਲੈ ਬਾਈ, ਤੂੰ ਚੈੱਕ ਕਰ ਲੈ, ਇਹਦੇ 'ਚ ਕਿਹੜਾ ਬੰਬ ਆ। ਬੰਬ ਵਰਗਾ ਸ਼ਬਦ Airport ਤੇ ਬੋਲਣਾ ਪੂਰੀ ਤਰ੍ਹਾਂ ਵਰਜਿਤ ਹੈ। ਇਸ ਤਰ੍ਹਾਂ ਦਾ ਸ਼ਬਦ ਬੋਲਣ ਦੇ ਨਾਲ ਤੁਹਾਡੀ ਇਨਕੁਆਇਰੀ ਹੋ ਸਕਦੀ ਹੈ ਤੇ ਤੁਹਾਨੂੰ ਸਜ਼ਾ ਵੀ ਹੋ ਸਕਦੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਇਦਾਂ ਦੇ ਸ਼ਬਦ ਹਨ ਜਿਹੜੇ ਕਿ ਉਸ ਜਗ੍ਹਾ ਦੇ ਉੱਤੇ ਪੂਰੀ ਤਰ੍ਹਾਂ ਵਰਜਿਤ ਹੁੰਦੇ ਹਨ, ਤੁਸੀਂ ਨਹੀਂ ਬੋਲ ਸਕਦੇ। ਅਸੀਂ ਕਈ ਵਾਰੀ Airport ਤੇ ਤਾਓ ਤਾਓ 'ਚ ਬੋਲ ਜਾਂਦੇ, ਲੈ ਅਸੀਂ ਕਿਹੜਾ ਅੱਤਵਾਦੀ ਹਾਂ। ਅੱਤਵਾਦੀ ਬੋਲਣਾ ਵੀ ਇਸ ਜਗ੍ਹਾ ਦੇ ਉੱਤੇ ਵਰਜਿਤ ਹੁੰਦਾ ਆ। ਜੇਕਰ ਸਿਕਿਉਰਿਟੀ ਦੇ ਕੰਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸ਼ਬਦ ਪੈ ਜਾਵੇ ਤਾਂ ਇੱਥੇ ਵੀ ਤੁਹਾਨੂੰ ਲੈਣੇ ਦੇ ਦੇਣੇ ਪੈ ਸਕਦੇ ਹਨ, ਤੁਹਾਡੀ ਇਨਕੁਆਇਰੀ ਹੋ ਸਕਦੀ ਹੈ ਤੇ ਤੁਹਾਨੂੰ ਹੋ ਸਕਦੀ ਹੈ ਸਜ਼ਾ। ਕਈ ਵਾਰੀ ਅਸੀਂ ਸਿਕਿਉਰਿਟੀ ਦੇ ਕੋਲ ਚੈਕਿੰਗ ਦੇ ਲਈ ਜਾਂਦੇ ਹਾਂ ਤੇ ਉੱਥੇ ਵੀ ਜਾ ਕੇ ਅਸੀਂ ਕਈ ਵਾਰੀ ਗੁੱਸੇ ਦੇ ਨਾਲ ਇੱਕਦਮ ਲਾਲ ਪੀਲੇ ਹੋ ਜਾਂਦੇ ਹਾਂ ਕਿਉਂਕਿ ਸਾਨੂੰ ਜਲਦੀ ਹੁੰਦੀ ਤੇ ਅਸੀਂ ਗੁੱਸੇ ਦੇ ਨਾਲ ਸਿਕਿਉਰਿਟੀ ਨੂੰ ਹੀ ਕਹਿ ਦਿੰਦੇ ਆ, ਲੈ ਇਹਦੇ 'ਚ ਕਿਹੜਾ ਬੰਬ ਹੈ ਜਿਹੜਾ ਤੁਸੀਂ ਚੈੱਕ ਕਰਨ ਲੱਗ ਪਏ ਹੋ। ਇਸ ਤਰ੍ਹਾਂ ਦਾ ਸ਼ਬਦ ਸਿਕਿਉਰਿਟੀ ਦੇ ਸਾਹਮਣੇ ਬੋਲਣਾ ਵੀ ਵਰਜਿਤ ਆ। ਇਸ ਗੱਲ ਦੇ ਉੱਤੇ ਤੁਹਾਡੇ ਤੇ ਸ਼ੱਕ ਜਾ ਸਕਦਾ ਤੇ ਸ਼ੱਕੀ ਆਧਾਰ ਦੇ ਉੱਤੇ ਤੁਹਾਡੇ ਨਾਲ ਜਿਹੜਾ ਆ ਇਨਕੁਆਇਰੀ ਤੁਹਾਡੇ ਤੇ ਕੀਤੀ ਜਾ ਸਕਦੀ ਹੈ। ਤੁਹਾਡੇ ਤੇ ਇਨਕੁਆਇਰੀ ਹੋਣ ਤੋਂ ਬਾਅਦ ਹੋ ਸਕਦਾ ਆ ਤੁਹਾਨੂੰ ਸਜ਼ਾ ਦਾ ਵੀ ਹੁਕਮ ਲਾ ਦਿੱਤਾ ਜਾਵੇ ਤੇ ਤੁਹਾਨੂੰ ਜਿਹੜੀ ਹੈ ਸਜ਼ਾ ਹੋ ਜਾਵੇ। ਦੋਸਤੋ, ਬੰਬ, ਅੱਤਵਾਦੀ ਜਾਂ ਕਿਸੇ ਵੀ ਤਰ੍ਹਾਂ ਦੀ ਬੰਦੂਕ ਹਥਿਆਰ ਜਾਂ ਫਿਰ ਕਿਸੇ ਵੀ ਤਰ੍ਹਾਂ ਦੇ ਐਸੇ ਸ਼ਬਦ ਜਿਹੜੇ ਆ ਸਿਕਿਉਰਿਟੀ ਦੇ ਲਈ ਭਾਰੇ ਪੈ ਜਾਣ, ਉਹ ਸ਼ਬਦ ਜਿਹੜੇ ਆ ਤੁਸੀਂ ਕਦੇ ਵੀ Airport ਤੇ ਜਾ ਕੇ ਨਹੀਂ ਬੋਲਣੇ। ਇਸ ਚੀਜ਼ ਨੂੰ ਹਮੇਸ਼ਾ ਹੀ ਧਿਆਨ ਦੇ ਵਿੱਚ ਰੱਖਿਓ। ਸਾਡੀ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣਾ ਕਮੈਂਟ ਜ਼ਰੂਰ ਸਾਂਝਾ ਕਰਿਓ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ।